ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਜਿੱਥੇ ਪੰਜਾਬ ਅੰਦਰ ਨਸ਼ੇ ਖਿਲਾਫ ਚੱਲ ਰਹੀ ਮੁਹਿੰਮ ਤਹਿਤ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ ਹੈ, ਉਸੇ ਮੁਹਿੰਮ ਤਹਿਤ ਅੱਜ ਦੀਨਾਨਗਰ ਦੇ ਪਿੰਡ ਡੀਡਾ ਸਾਸੀਆ ਵਿੱਚ ਇੱਕ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਵਿਅਕਤੀ ਵੱਲੋਂ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਬਣਾਏ ਗਏ ਘਰ ਨੂੰ ਪੁਲਿਸ ਵੱਲੋਂ ਪੀਲਾ ਪੰਜਾ ਫੇਰ ਕੇ ਢਹਾ ਦਿੱਤਾ ਗਿਆ। ਜਾਣਕਾਰੀ ਅਨੁਸਾਰ ਇਸ ਪਰਿਵਾਰ ਦੇ ਕਈ ਮੈਂਬਰਾਂ ਅਤੇ ਕੁੱਲ ਛੱਤੀ ਨਸ਼ਾ ਵਿਰੋਧੀ ਐਕਟ ਤਹਿਤ ਮਾਮਲੇ ਦਰਜ ਹਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਐਸਪੀ ਡੀਕੇ ਚੌਧਰੀ ਨੇ ਦੱਸਿਆ ਕਿ ਗੁਰਦੀਪ ਲਾਲ ਉਰਫ ਪੱਪੂ ਕੱਲੇ ਦੇ ਖਿਲਾਫ ਸੱਤ ਮੁਕੱਦਮੇ ਦਰਜ ਨੇ ਅਤੇ ਬਾਕੀ ਕਈ ਪਰਿਵਾਰਕ ਮੈਂਬਰਾਂ ਦੇ ਮਿਲਾ ਕੇ ਕੁੱਲ ਛੱਤੀ ਮੁਕੱਦਮੇ ਦਰਜ ਹਨ। ਇਹਨਾਂ ਵੱਲੋਂ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਾਜਾਇਜ਼ ਤੌਰ ਤੇ ਘਰ ਬਣਾਇਆ ਹੋਇਆ ਸੀ। ਅੱਜ ਨਹਿਰੀ ਵਿਭਾਗ ਵੱਲੋਂ ਪੁਲਿਸ ਦੀ ਮੌਜੂਦਗੀ ਵਿੱਚ ਇਸ ਘਰ ਨੂੰ ਢਾਇਆ ਗਿਆ। ਐਸਪੀ ਚੌਧਰੀ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਹਨ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਇਸ ਤਰ੍ਹਾਂ ਹੀ ਕਾਨੂੰਨੀ ਕਾਰਵਾਈ ਲਗਾਤਾਰ ਜਾਰੀ ਰਹੇਗੀ।
ਅੱਜ ਦੀ ਕਾਰਵਾਈ ਜਿਹੜੀ ਹੈਗੀ ਹੈ, ਇਹਦੇ 'ਚ ਗੁਰਦੀਪ ਲਾਲ ਇਲੀਅਸ ਪੱਪੂ ਹੈ, ਇਹ ਇੱਥੋਂ ਦਾ ਡੀਡਾ ਸਾਂਸੀਆਂ ਦਾ ਜਿਹੜਾ ਬੰਦਾ ਹੈ, ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ ਛੱਤੀ ਮੁਕੱਦਮੇ ਦਰਜ ਹੈ, ਜਿਹਦੇ 'ਚ ਐਨਡੀਪੀਐਸ ਐਕਟ ਦੇ ਪਲੱਸ ਐਕਸਾਈਜ਼ ਦੇ ਮੁਕੱਦਮੇ ਜਿਹੜੇ ਹੈ ਉਹ ਦਰਜ ਹੈ। ਇਹ ਜਿਹੜੀ ਜਗ੍ਹਾ ਦੇ ਵਿੱਚ ਇਹਨੇ ਇਲੀਗਲ ਘਰ ਬਣਾਇਆ ਸੀ, ਇਹ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਸੀ। ਉਹਨਾਂ ਨੇ ਜਿਹੜਾ ਇਹਨੂੰ ਡੈਮੋਲੀਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਤੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਗਈ ਹੈ ਤੇ ਉਹ ਵਾਟਰ ਰਿਸੋਰਸ ਡਿਪਾਰਟਮੈਂਟ ਵਾਲੇ ਜਿਹੜੇ ਆ ਉਹ ਆਪਣੀ ਜਗ੍ਹਾ ਖਾਲੀ ਕਰਾ।
ਇਹਨੂੰ ਅ,
ਇਹ ਤਾਂ ਹੁਣ ਸਿਵਲ ਡਿਪਾਰਟਮੈਂਟ ਦੀ ਜਗ੍ਹਾ ਨਾ, ਉਹਨਾਂ ਨੇ ਦੱਸਿਆ ਨਾ। ਪੁਲਿਸ ਨੇ ਤਾਂ ਕਾਰਵਾਈ, ਜਿਹੜਾ ਪਰਚਾ ਦਰਜ ਕਰਨਾ, ਉਹ ਪੁਲਿਸ ਤਾਂ ਕਾਰਵਾਈ ਕਰ ਹੀ ਰਹੀ ਹੈ। ਜਿਹੜੀ ਡੈਮੋਲੀਸ਼ਨ ਹੈ, ਉਹ ਜਿਸ ਡਿਪਾਰਟਮੈਂਟ ਦੀ ਜਗ੍ਹਾ ਹੈ, ਉਹ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਪ੍ਰੋਟੈਕਸ਼ਨ ਦਿਓ, ਅਸੀਂ ਸਾਨੂੰ ਅਸੀਂ ਜਗ੍ਹਾ ਖਾਲੀ ਕਰਾਣੀ।
ਕਿੰਨੇ
ਪੰਜ ਪੰਜ ਪਹਿਲਾਂ ਹੋ ਚੁੱਕੇ, ਛੇਵਾਂ।
ਆਲਰੇਡੀ ਪੰਜ ਹੋ ਚੁੱਕੇ ਆ, ਛੇ। ਹੋਰ ਸਰ ਕਿੰਨੇ ਰਹਿੰਦੇ ਵੈਸੇ?
ਬਾਕੀ ਸਾਰਾ ਪ੍ਰੋਸੈਸ ਚੱਲ ਰਿਹਾ, ਜਿਹਦਾ ਜਿਹਦੇ ਵੀ ਦੱਸੀ ਜਾਣਗੇ ਸਿਵਲ ਡਿਪਾਰਟਮੈਂਟ ਵਾਲੇ, ਉਹਦੇ ਮੁਤਾਬਕ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਮੈਸੇਜ ਇਹੀ ਹੈ ਜੀ ਵੀ ਨਜਾਇਜ਼ ਜਿਹੜੇ ਧੰਦੇ ਆ ਨਸ਼ੇ ਵਾਲੇ ਆ, ਉਹ ਛੱਡ ਦੇਣ, ਆਪਣਾ ਆਮ ਜ਼ਿੰਦਗੀ ਜੀਣ, ਕਮਾਉਣ ਤੇ ਖਾਣ, ਨਹੀਂ ਤਾਂ ਫਿਰ ਹਾਲਾਤ ਤਾਂ ਇਹੀ ਹੈਗੇ, ਸਜ਼ਾ ਵੀ ਹੋਊਗੀ ਤੇ ਜਿਹੜੀ ਜਗ੍ਹਾ ਰੋਕ ਕੇ ਕਿਸੇ ਦੇ ਮਹਿਕਮੇ ਦੀ ਕੋਈ ਘਰ ਬਣਾਉਣਗੇ ਤੇ ਉਹ ਡੈਮੋਲੀਸ਼ਨ ਹੋਊ।